ਪੈਟਰੋਲ ਪਵਾਉਣ ਆਇਆ ਭਾਈ ਮੈਂ।
ਪੈਟਰੋਲ ਤੇ ਮੁੱਕ ਗਿਆ।
ਮੋਗੇ ਕਿਤੇ ਰਾਤ ਰਾਤ ਮੁੱਕ ਗਿਆ।
ਲੱਗਦਾ ਨਹੀਂ ਆ, ਅੱਧਾ ਸਿਫਾਰਸ਼ੀ ਬੰਦਿਆਂ ਨੂੰ ਪਈ ਜਾਂਦਾ ਵਾ, ਅੱਧਾ ਹੀ ਕੁੰਡੀਆਂ ਚੱਲੀ ਜਾਂਦੀਆਂ ਵਾ।
ਥੋੜੀ ਦੇਰ ਪਹਿਲਾਂ ਥੋੜੀ ਦੇਰ ਪਹਿਲਾਂ ਇੱਥੇ ਕਹਿ ਦਿੱਤਾ ਗਿਆ ਪੈਟਰੋਲ ਨਹੀਂ ਹੈਗਾ, ਸਿਰਫ ਡੀਜ਼ਲ ਹੈਗਾ।
ਪੈਟਰੋਲ ਉਸ ਵੇਲੇ ਪਿੱਛੋਂ ਆਫ ਹੋ ਗਿਆ ਸੀ, ਲੌਕ ਹੋ ਗਿਆ ਸੀ, ਹੁਣ ਚਾਲੂ ਹੋ ਗਿਆ।
ਪਿੱਛੋਂ ਦੋ ਲੇਡੀਜ਼ ਆਈਆਂ ਆਪਣੀ ਕਾਰ 'ਚ, ਉਹਨਾਂ ਨੇ ਸਤਿ ਸ਼੍ਰੀ ਅਕਾਲ ਕੀਤੀ ਅੰਕਲ ਜੀ ਨੂੰ, ਉਹ ਬਲੂ ਟਰਬਨ ਵਾਲੇ, ਤੇ ਨਾਲ ਹੀ ਉਹਨਾਂ ਨੇ ਗੱਡੀ 'ਚ ਟੈਂਕੀ ਫੁੱਲ ਕਰਕੇ ਭੇਜਿਆ ਉਹਨਾਂ ਨੂੰ।
ਪੈਟਰੋਲ ਦੀ ਕਿੱਲਤ ਇਸ ਵੇਲੇ ਹੁਣ ਅੰਮ੍ਰਿਤਸਰ ਸ਼ਹਿਰ ਵਿੱਚ ਵੀ ਪਹੁੰਚ ਚੁੱਕੀ ਹੈ। ਚੜ੍ਹਦੀ ਸਵੇਰ ਦੇ ਨਾਲ ਹੀ ਪੈਟਰੋਲ ਦੀ ਜਿਹੜੀ ਕਿੱਲਤ ਹੈ, ਉਹ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਜਿਸ ਤਰ੍ਹਾਂ ਕਿ ਲਾਈਨ ਲਗਾ ਕੇ ਇੱਥੇ ਬਾਈਕ ਖੜੀਆਂ, ਲੇਕਿਨ ਤੁਹਾਨੂੰ ਦੱਸ ਦਈਏ ਇੱਥੇ ਪੈਟਰੋਲ ਖਤਮ ਹੋ ਚੁੱਕਾ ਹੈ, ਸਿਰਫ ਤੇ ਸਿਰਫ ਡੀਜ਼ਲ ਜਿਹੜਾ ਉਹ ਭਰਿਆ ਜਾ ਰਿਹਾ ਤੇ ਪੈਟਰੋਲ ਪੰਪ ਵੱਲੋਂ ਇੱਕ ਕਲੋਜ਼ ਫੋਰ ਕਲੀਨਜ਼ਿੰਗ ਦਾ ਬੋਰਡ ਲਗਾ ਦਿੱਤਾ ਗਿਆ ਹੈ, ਕਲੋਜ਼ ਫੋਰ ਕਲੀਨਜ਼ਿੰਗ। ਇਸ ਦੇ ਨਾਲ ਨਾਲ ਗੱਲ ਕਰੀਏ, ਪੈਟਰੋਲ ਤਾਂ ਚਲੋ ਟਰੱਕ ਦੇ ਉੱਤੇ ਆਂਦਾ, ਟਰਾਂਸਪੋਰਟੇਸ਼ਨ ਯੂਜ਼ ਹੁੰਦੀ ਹੈ, ਲੇਕਿਨ ਸੀਐਨਜੀ ਦੀ ਗੱਲ ਕੀਤੀ, ਪਾਈਪਲਾਈਨ ਹੈਗੀ ਹੈ ਸੀਐਨਜੀ ਦੀ, ਸੀਐਨਜੀ ਦਾ ਵੀ ਕਹਿੰਦੇ ਪ੍ਰੈਸ਼ਰ ਨਹੀਂ ਹੈਗਾ ਤੇ ਸੀਐਨਜੀ ਵੀ ਨਹੀਂ ਪਾਈ ਜਾ ਰਹੀ। ਇੱਥੇ ਸਿਰਫ ਤੇ ਸਿਰਫ ਡੀਜ਼ਲ ਪਾਇਆ ਜਾ ਰਿਹਾ ਜੇ। ਹਾਂਜੀ, ਕੀ ਲੈਣ ਆਏ ਹੋ? ਕੀ ਲੈਣ ਆਏ ਹੋ?
ਪੈਟਰੋਲ ਪਵਾਉਣ ਆਇਆ ਭਾਈ ਮੈਂ।
ਪੈਟਰੋਲ ਤਾਂ ਮੁੱਕ ਗਿਆ।
ਮੋਗੇ ਕਿਤੇ ਰਾਤ ਰਾਤ ਮੁੱਕ ਗਿਆ ਜੀ।
ਉਹ ਡੀਜ਼ਲ ਪਾ ਰਹੇ ਬਸ।
ਭਾਈ ਪੈਟਰੋਲ ਜਿਹੜੀ ਇੰਨੀ ਪਬਲਿਕ ਖਲੋਤੀ, ਉਹ ਕਿੱਥੇ ਜਾਏਗੀ?
ਪਬਲਿਕ ਲਾਈਨ ਲਾ ਕੇ ਖਲੋਤੀ ਪਰ ਪਾਉਂਦੇ ਨਹੀਂ ਪਏ।
ਪਾਉਂਦੇ ਨਹੀਂ ਪਏ ਆ ਤੇ ਇੰਨੀ ਪਬਲਿਕ ਕਿੱਥੇ ਜਾਏਗੀ ਹੈ?
ਤਸਵੀਰਾਂ ਤੁਹਾਨੂੰ ਅੱਗੇ ਦਿਖਾਵਾਂਗੇ। ਸਿਰਫ ਤੇ ਡੀਜ਼ਲ ਤੇ ਡੀਜ਼ਲ ਹੀ ਪਾਇਆ ਜਾ ਰਿਹਾ। ਪੈਟਰੋਲ ਕਹਿੰਦੇ ਜੀ ਖਤਮ ਹੋ ਗਿਆ। ਡੀਜ਼ਲ ਗੱਡੀਆਂ ਲਾਈਨ ਲਗਾ ਕੇ ਲੱਗੀਆਂ ਤੇ ਡੀਜ਼ਲ ਹੀ ਤੁਹਾਨੂੰ ਇੱਥੇ ਅ, ਪਾਉਂਦੇ ਨਜ਼ਰ ਆ ਕੇ, ਕੈਨੀਆਂ ਵੀ ਭਰੀਆਂ ਜਾ ਰਹੀਆਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਡੀਜ਼ਲ ਗੱਡੀ, ਓਨਲੀ ਡੀਜ਼ਲ, ਓਨਲੀ ਡੀਜ਼ਲ, ਪੈਟਰੋਲ ਨਹੀਂ ਪੈ ਰਿਹਾ। ਤੇ ਤੁਸੀਂ ਦੇਖੋਗੇ ਕੈਨੀਆਂ ਲੱਗੀਆਂ ਹੋਈਆਂ, ਕੈਨੀਆਂ ਦੇ ਵਿੱਚ ਵੀ ਡੀਜ਼ਲ ਲੈਣ ਆਏ ਲੋਕ। ਪੈਟਰੋ- ਪੈਟਰੋਲ ਹੈਗਾ?
ਹੈਗਾ, ਥੋੜਾ ਬਹੁਤ ਹੋਏਗਾ।
ਤੇ ਪਾਉਂਦੇ ਕਿਉਂ ਨਹੀਂ ਪਏ?
ਪਾ तो नहीं ਥੋੜਾ।
ਪੰ- ਹਾਂਜੀ, ਕਿੰਨਾ ਪੈਟਰੋਲ ਕਿੰਨਾ ਕੁ ਹੈਗਾ ਆਪਣੇ ਕੋ?
ਪੈਟਰੋਲ ਥੋੜਾ ਹੀ ਰਹਿ ਗਿਆ ਹੁਣ।
ਥੋੜਾ ਹੀ ਰਹਿ ਗਿਆ। ਤੇ ਡੀਜ਼ਲ?
ਡੀਜ਼ਲ ਹੈ, ਦੇ ਰਹੇ ਹਾਂ, ਸਾਨੂੰ ਦੇ ਰਹੇ ਹਾਂ ਲਾਈਨ ਲਗਾ ਕੇ, ਪਰ
ਇਹ ਇੱਕੋ ਸਟੇਸ਼ਨ ਚੱਲ ਰਿਹਾ, ਫਿਲਿੰਗ ਸਟੇਸ਼ਨ ਇੱਕੋ ਚੱਲ ਰਿਹਾ, ਬਾਕੀ ਨਹੀਂ ਚੱਲਦੇ ਪਏ ਤੁਹਾਡੇ?
ਦੋਵੇਂ ਚੱਲਦੇ ਆ, ਪਰ ਹਰ ਚੀਜ਼ ਨੂੰ ਕੰਟਰੋਲ ਕਰਕੇ ਚਲਾ ਰਹੇ ਹਾਂ ਕਿ ਕਣਮਸ ਨਾ ਹੋਵੇ, ਲੜਾਈ ਝਗੜਾ ਨਾ ਹੋਵੇ।
ਥੋੜੀ ਦੇਰ ਪਹਿਲਾਂ ਥੋੜੀ ਦੇਰ ਪਹਿਲਾਂ ਇੱਥੇ ਕਹਿ ਦਿੱਤਾ ਗਿਆ ਪੈਟਰੋਲ ਨਹੀਂ ਹੈਗਾ, ਸਿਰਫ ਡੀਜ਼ਲ ਹੈਗਾ।
ਪੈਟਰੋਲ ਉਸ ਵੇਲੇ ਪਿੱਛੋਂ ਆਫ ਹੋ ਗਿਆ ਸੀ, ਲੌਕ ਹੋ ਗਿਆ ਸੀ, ਹੁਣ ਚਾਲੂ ਹੋ ਗਿਆ।
ਤੇ ਸੀਐਨਜੀ ਦੀ ਕੀ ਕਿੱਲਤ ਆ ਰਹੀ ਹੈ? ਸੀਐਨਜੀ?
ਸੀਐਨਜੀ ਵਾਲੇ ਦੱਸਣਗੇ, ਉਹ ਅਸੀਂ ਨਹੀਂ ਦੱਸ ਸਕਦੇ। ਸੀਐਨਜੀ ਵਾਲੇ ਉਹ- ਉਹਨਾਂ ਦੇ ਅਫਸਰ ਬੈਠੇ ਆ, ਉਹ ਤੁਹਾਨੂੰ ਉਹ ਹੀ ਦੱਸਣਗੇ ਸਾਰੀ।
ਸੀਐਨਜੀ ਦੇ ਕਹਿੰਦੇ ਪ੍ਰੈਸ਼ਰ ਨਹੀਂ ਹੈਗਾ।
ਉਹ ਆਫੀਸਰ ਦੱਸਣਗੇ ਉਹਨਾਂ ਦੇ, ਉਹਨਾਂ ਦੇ ਆਫੀਸਰ ਬੈਠੇ ਆ ਅੰਦਰ।
ਚਲੋ। ਪੈਟਰੋਲ ਦੀ ਕਿੱਲਤ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ, ਲਾਈਨ ਲਗਾ ਕੇ ਲੋਕ ਖੜੇ ਆ, ਲੰਬੀ ਕਤਾਰਾਂ, ਲਾਈਨ ਦੀ ਲੰਬੀ ਕਤਾਰਾਂ ਤੁਸੀਂ ਦੇਖ ਸਕਦੇ ਹੋ। ਕਾਰਨ ਕੀ ਹੈ? ਟਰਾਂਸਪੋਰਟੇਸ਼ਨ ਦੀ ਹੜਤਾਲ। ਟਰਾਂਸਪੋਰਟੇਸ਼ਨ ਦੀ ਹੜਤਾਲ ਕਰਕੇ ਪੂਰੇ ਸ਼ਹਿਰ ਦੇ, ਪੂਰੇ ਦੇਸ਼ ਵਾਸੀਆਂ ਨੂੰ ਜੂਝਣਾ ਪੈ ਰਿਹਾ। ਉੱਥੇ ਕਾਨੂੰਨ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਪਾਸ ਕੀਤਾ ਗਿਆ ਐਕਸੀਡੈਂਟ ਦਾ ਕਾਨੂੰਨ, ਜਿਸ ਦੇ ਚੱਲਦੇ ਹੋਏ ਟਰਾਂਸਪੋਰਟੇਸ਼ਨ ਦੀ ਹੜਤਾਲ ਕਰ ਦਿੱਤੀ ਗਈ ਹੈ। ਹੜਤਾਲ ਜਿਹੜੀ ਹੈ, ਟਰਾਂਸਪੋਰਟੇਸ਼ਨ ਦੀ ਹੜਤਾਲ ਦਾ ਇਹ ਰੂਪ ਦੇਖਣ ਨੂੰ ਮਿਲਿਆ, ਜਿੱਥੇ ਕਿ ਆਮ ਜਨਤਾ ਬਹੁਤ ਖਰਾਬ ਹੋ ਰਹੀ ਹੈ। ਦੂਸਰੀ ਗੱਲ ਕਰੀਏ, ਹਾਂਜੀ, ਪੈਟਰੋਲ ਲੈਣ ਆਏ ਹੋ?
ਹਾਂਜੀ ਭਾਜੀ।
ਕਿੰਨੀ ਦੇਰ ਹੋ ਗਈ ਲਾਈਨ 'ਚ ਲੱਗੇ?
ਘੱਟੋ ਘੱਟ ਭਾਈ ਦੋ ਘੰਟੇ ਤੇ ਹੋ ਹੀ ਗਏ ਹੋਣੇ।
ਤੇ ਤੁਹਾਨੂੰ ਲੱਗਦਾ ਪੈਟਰੋਲ ਪੈ ਜਾਏਗਾ?
ਲੱਗਦਾ ਨਹੀਂ ਆ, ਅੱਧਾ ਸਿਫਾਰਸ਼ੀ ਬੰਦਿਆਂ ਨੂੰ ਪਈ ਜਾਂਦਾ ਵਾ, ਅੱਧਾ ਹੀ ਕੁੰਡੀਆਂ ਚੱਲੀ ਜਾਂਦੀਆਂ ਵਾ। ਅੱਗੋਂ ਵੇਖੋ, ਲੱਗੇ ਆ ਲਾਈਨ 'ਚ।
ਪੈਟਰੋਲ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਗੱਡੀ ਦੇ ਵਿੱਚ ਪੈ ਰਿਹਾ, ਬਾਈਕ ਦੇ ਵਿੱਚ ਪੈ ਰਿਹਾ, ਕਿੱਥੇ ਤੁਸੀਂ ਦੇਖਿਆ ਤੁਹਾਡੇ?
ਹੁਣੇ ਮੈਂ ਵੇਖਿਆ ਬਾਈ ਦੇ ਵਿੱਚ ਕੈਮਰੇ ਲੱਗੇ ਹੋਣੇ, ਪੰਜਾਬ ਪੁਲਿਸ ਦਾ ਵੀਰ ਆਇਆ, ਉਹ ਪਵਾ ਕੇ ਗਿਆ, ਮੇਰੀਆਂ ਅੱਖਾਂ ਸਾਹਮਣੇ ਪਵਾ ਕੇ ਗਿਆ। ਰਾਮਬਾਗ ਥਾਣੇ ਦੀ ਦਿੱਤੀ ਰੈਫਰੈਂਸ, ਨਾਲ ਹੀ ਮਿੰਟੋ ਮਿੰਟ ਪਾ ਕੇ ਉਹਨੂੰ ਤੋੜਦਾ। ਹੁਣੇ ਮੇਰੇ ਸਾਹਮਣੇ ਭਾਈ ਉਹ ਪੰਜ ਲੀਟਰ ਦੀ ਕੈਨੀ ਉਹ ਵੀਰ ਹੁਣੇ ਭਰਵਾ ਕੇ ਗਿਆ, ਪਰ ਆਪਾਂ ਕੀ ਬੋਲ ਸਕਦੇ ਆ?
ਯਾਨੀ ਕਿ ਸਿਰਫ ਤੇ ਸਿਰਫ ਆਪਣਾ ਸਿਫਾਰਸ਼ੀ ਸਿਫਾਰਸ਼ ਚੱਲਦੀ ਪਈ ਹੈ।
ਕੋਈ
ਸਿਫਾਰਸ਼ ਦਾ ਕੰਮ ਹੋ ਰਿਹਾ ਜੀ, ਬਿਲਕੁਲ।
ਸਿਫਾਰਿਸ਼ ਚੱਲਦੀ ਪਈ, ਬਿਲਕੁਲ ਸਿਫਾਰਿਸ਼ ਚੱਲਦੀ ਪਈ।
ਕਾਰਨ ਕੀ ਸਿਫਾਰਸ਼ ਦਾ?
ਹੁਣ ਇਹ ਤੇ ਸਰ ਇਹੀ ਦੱਸਣਗੇ, ਮਾਲਕ ਹੀ ਜਾਣ ਸਕਦੇ।
ਕਾਰਨ ਹੁਣ ਮਾਲਕ ਹੀ ਜਾਣ ਸਕਦੇ, ਅਸੀਂ ਤੇ ਹੁਣ ਇੰਨੀ ਦੁਨੀਆ ਲੱਗੀ ਇੱਥੇ, ਉਹਨਾਂ ਨੂੰ ਤੇ ਤੇਲ ਪਾਇਆ ਨਹੀਂ ਕਿਸੇ ਨੂੰ ਇਹਨਾਂ ਨੇ।
ਅਸੀਂ ਸਵੇਰੇ ਸਰ ਨੌ ਵਜੇ ਦੇ ਖੜੇ ਇੱਥੇ ਤੇ ਕਿੰਨੀ ਦੇਰ ਹੋ ਗਈ ਪਿੱਛੋਂ।
ਤੁਸੀਂ ਕੀ ਕੰਮ ਕੀ ਕਰਦੇ ਹੋ?
ਸਰ ਮੈਂ ਏਯੂ ਸਮਾਲ ਫਾਈਨਾਂਸ ਬੈਂਕ 'ਚ EMPLOYE ਆ, ਸਵੇਰ ਦਾ ਨੌ ਵਜੇ ਦਾ ਲੱਗਾ, ਅਟੈਂਡੈਂਸ ਲਗਾ ਕੇ ਉਸ ਤੋਂ ਬਾਅਦ ਹੀ ਪੈਟਰੋਲ ਪਵਾਉਣੇ ਸੀ, ਮਾਰਕੀਟ ਨਿਕਲਣਾ ਸੀ ਤੇ ਅਜੇ ਤੱਕ ਲਾਈਨ 'ਚ ਲੱਗੇ ਆ।
ਆਫਿਸ ਗਏ, ਅਟੈਂਡੈਂਸ ਲਗਾਈ?
ਪਿੱਛੋਂ ਦੋ ਲੇਡੀਜ਼ ਆਈਆਂ ਆਪਣੀ ਕਾਰ 'ਚ, ਉਹਨਾਂ ਨੇ ਸਤਿ ਸ਼੍ਰੀ ਅਕਾਲ ਕੀਤੀ ਅੰਕਲ ਜੀ ਨੂੰ, ਉਹ ਬਲੂ ਟਰਬਨ ਵਾਲੇ, ਤੇ ਨਾਲ ਹੀ ਉਹਨਾਂ ਨੇ ਗੱਡੀ 'ਚ ਟੈਂਕੀ ਫੁੱਲ ਕਰਕੇ ਭੇਜਿਆ ਉਹਨਾਂ ਨੂੰ, ਤੇ ਸਾਡੇ ਕੋਈ ਵੈਲਿਊ ਨਹੀਂ ਹੋਈ।
ਸਾਡੇ ਵਾਸਤੇ ਕਹਿ ਤਾ ਕਿ ਪੈਟਰੋਲ ਨਹੀਂ ਗਾ, ਉਹਨਾਂ ਵਾਸਤੇ ਪੈਟਰੋਲ ਹੈ।
ਹਾਂ, ਪੈਟਰੋਲ ਨਹੀਂ ਉਹਨਾਂ ਵਾਸਤੇ, ਪੈਟਰੋਲ ਹੈ ਨਾ ਕੋਈ।
ਨਹੀਂ, ਉਹ ਕਹਿੰਦੇ ਵੀ ਪੈਟਰੋਲ ਥੋੜਾ ਹੈਗਾ, ਅਸੀਂ ਸਾਰਿਆਂ ਨੂੰ ਪਾ ਰਹੇ ਆ, ਪਰ ਤੇ ਲੱਗਦਾ ਪਿਆ ਤੁਹਾਨੂੰ, ਲੱਗਦਾ ਪਿਆ ਤੁਹਾਨੂੰ ਪਾ ਰਹੇ ਆ?
ਭਾਜੀ ਸਾਰਿਆਂ ਨੂੰ ਨਹੀਂ, ਕ੍ਰਿਟਿਸਿਜ਼ਮ ਚੱਲ ਰਿਹਾ ਪੂਰਾ, ਕੋਈ ਸਾਰਿਆਂ ਨੂੰ ਨਹੀਂ, ਪਾਰਸ਼ੈਲਿਟੀ ਹੋ ਰਹੀ ਪੂਰੀ।
ਉਹ ਕਹਿੰਦੇ ਵੀ ਸਾਰਿਆਂ ਨੂੰ ਪਾ ਰਹੇ, ਲੱਗਦਾ ਪਿਆ ਤੁਹਾਨੂੰ ਪਾ ਰਹੇ ਆ?
ਨਾ ਜੀ, ਨਹੀਂ ਪਾ ਰਹੇ ਜੀ।
ਨਹੀਂ ਪਾ ਰਹੇ ਸਰ। ਸਵੇਰ ਦੇ ਮੇਰੇ ਨਾਲ ਦੇ ਵੀਰ ਭਰਾ ਸਾਰੇ ਖੜੇ, ਉਹ ਦੇਖੋ ਸਾਰੇ ਖੜੇ ਮੇਰੇ ਨਾਲ ਦੇ ਸਵੇਰ ਦੇ ਬੈਠੇ।
ਕਿਸੇ ਨੂੰ ਵੀ ਪੁੱਛ ਸਕਦੇ ਤੁਸੀਂ, ਕਿਸੇ ਨੂੰ ਪਿਆ ਹੋਵੇ ਤੇਲ।
ਪੈਟਰੋਲ ਦੀ ਤੇ ਪੈਟਰੋਲ ਦੀ ਲਾਈਨ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੈਟਰੋਲ ਲੈਣ ਵਾਲੇ ਕਿੰਨੇ ਲੋਕੀ ਲਾਈਨ 'ਚ ਖੜੇ ਆ। ਕਾਰਨ ਕਿ ਪੈਟਰੋਲ ਨਹੀਂ ਮਿਲ ਰਿਹਾ, ਪੈਟਰੋਲ ਲਿਮਟਿਡ ਪੈਟਰੋਲ ਹੋਣ ਕਰਕੇ ਲੋਕਾਂ ਨੂੰ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਸਰ, ਵੈਸੇ ਤੇ ਹਰ ਜਗ੍ਹਾ ਅਸੀਂ ਦੇਖ ਰਹੇ ਹਾਂ ਕਿ ਪ੍ਰੋਬਲਮ ਆ ਰਹੀ ਹੈ, ਪਰ ਇੱਥੇ ਜਦੋਂ ਆਏ ਹਾਂ ਨਾਰੰਗ ਸਾਹਿਬ ਦੇ ਪੈਟਰੋਲ ਪੰਪ ਤੇ, ਤੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਨਹੀਂ ਆਈਆਂ। ਥੋੜਾ ਜਿਹਾ ਵਕਤ ਜ਼ਰੂਰ ਲੱਗਾ ਕਿ ਉਹਨਾਂ ਨੇ ਵਾਰੀ-ਵਾਰੀ ਸਾਰਿਆਂ ਨੂੰ
ਵਕਤ ਇਸ ਕਰਕੇ ਲੱਗ ਰਿਹਾ, ਲੋਕ ਜ਼ਿਆਦਾ, ਲੋਕ ਜ਼ਿਆਦਾ,
ਰਸ਼ ਜ਼ਿਆਦਾ ਹੈ, ਸੋ ਬਟ ਸਾਨੂੰ ਇੰਨੀ ਦਿੱਕਤ ਨਹੀਂ ਆਈ ਉਹਨਾਂ ਦੇ ਹੁੰਦੇ। I am thankful to him ਕਿ ਸਾਨੂੰ ਪ੍ਰੋਵਾਈਡ ਹੋਇਆ ਪੈਟਰੋਲ, ਕੋਈ ਦਿੱਕਤ ਨਹੀਂ ਹੈ।
ਪੈਟਰੋਲ ਤੇ ਉਹ ਵੀ ਕਹਿ ਰਹੇ ਅਸੀਂ ਲਿਮਟਿਡ ਹੈਗਾ ਤੇ ਲਾਈਨ ਸਰ ਅਸੀਂ ਦੇ ਰਹੇ ਹਾਂ ਲਿਮਟਿਡ ਲੋਕਾਂ ਨੂੰ, ਪਰ ਲੋਕੀ
ਹਾਂਜੀ, ਤੇ ਉਹ ਸਾਰਿਆਂ ਨੂੰ ਦੇ ਰਹੇ ਨੇ। ਹਾਂਜੀ,
ਸਰ, ਐਕਚੁਅਲੀ ਪੈਨਿਕ ਪੈਨਿਕ ਦਾ ਮਾਹੌਲ ਨਾ ਬਣੇ ਨਾ ਤੇ ਇਹ
ਜ਼ਿਆਦਾ ਪੈਨਿਕ ਹੈਗੇ, ਪੈਨਿਕ ਹੋਣ ਕਰਕੇ।
ਹਾਂ, ਸਾਰਾ ਕੁਝ ਹੋ ਰਿਹਾ, ਕੋਈ ਦਿੱਕਤ ਨਹੀਂ ਹੈ।
ਸੀਕੁਐਂਸ ਸਭ ਨੂੰ ਮਿਲਦਾ ਜਾਏਗਾ ਬਿਲਕੁਲ ਰੈਗੂਲਰਲੀ, ਤੇ ਸਿਰਫ ਇਹ ਦਿੱਕਤ ਆ ਰਹੀ ਹੈ ਕਿ ਲੋਕ
ਨਹੀਂ ਤੇ ਇਹਦੇ ਵਿੱਚ ਇੱਕ ਲਾਈਨ ਲਵਾਉਣੀ ਚਾਹੀਦੀ, ਜ਼ਿਆਦਾ ਤੁਹਾਡੇ ਹਿਸਾਬ ਨਾਲ ਲਾਈਨ ਲਵਾਉਣੀ ਚਾਹੀਦੀ ਤਾਂ ਕਿ ਸਾਰਿਆਂ ਨੂੰ ਪਤਾ ਚੱਲੇ ਕਿ ਵਾਰੀ-ਵਾਰੀ ਪੈ ਰਿਹਾ।
ਆਨਰ ਦੇ ਲਾਈਨ ਲਗਵਾਉਣ ਨੂੰ ਤਿਆਰ ਨੇ, ਪਰ ਜਿਹੜੀ ਜਨਤਾ ਆ, ਪਬਲਿਕ ਆ, ਉਹ ਨਹੀਂ ਸੁਣਨ ਨੂੰ ਤਿਆਰ।
ਉਹ ਤੇ ਕਹਿੰਦੇ ਪਏ ਨੇ, ਲੋਕ ਨਹੀਂ ਸੁਣਦੇ ਨਾ, ਲੋਕ ਨਹੀਂ ਸੁਣਦੇ ਪਏ, ਉਹ ਤੇ ਲਗਵਾ ਰਹੇ ਨੇ ਕਿਊਜ਼, ਸੋ ਕੋਈ ਦਿੱਕਤ ਨਹੀਂ ਆ ਰਹੀ ਅਸੀਂ ਅਗਰ
They are in panic mode ਨਾ।
ਤੇ ਦੋ ਦੋ ਪੱਖ ਹਰ ਪਾਸੇ ਚੱਲ ਚੱਲਦਾ ਆ ਰਿਹਾ, ਜਿੱਥੇ ਕਿ ਇੱਥੇ ਕੁਛ ਦਾ ਕਹਿਣਾ ਸਾਨੂੰ ਜਿਨ੍ਹਾਂ ਨੂੰ ਪੈਟਰੋਲ ਮਿਲ ਗਿਆ ਉਹ ਖੁਸ਼ ਹੈਗੇ, ਜਿਹਨੂੰ ਨਹੀਂ।
ਤਰੀਕੇ ਨਾਲ।
ਸਤਿ ਸ੍ਰੀ ਅਕਾਲ ਬੁਲਾਤੀ, ਜਿਹਨਾਂ ਨੂੰ ਨਹੀਂ ਮਿਲਿਆ ਉਹਦੇ ਲਾਈਨਾਂ 'ਚ ਲੱਗੇ ਨੇ ਤਿੰਨਾਂ ਘੰਟਿਆਂ ਦੇ ਵਿੱਚ, ਦੋ ਘੰਟੇ।
ਜਿਹਨੇ ਕਿੰਨੀ ਦੇਰ ਹੋ ਗਈ, ਕਿੰਨੀ ਦੇਰ ਹੋ ਗਈ? ਦੋ ਘੰਟੇ ਹੋ ਗਏ ਲਾਈਨ ਤੇ ਲੱਗੇ। ਜਿਨ੍ਹਾਂ ਨੂੰ ਪੈਟਰੋਲ ਮਿਲ ਗਿਆ ਉਹ ਤੇ ਖੁਸ਼ ਹੈਗੇ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹ ਲਾਈਨ ਤੇ ਲੱਗੇ ਨੇ, ਲਾਈਨ ਤੇ ਲੱਗੇ। ਹੁਣ ਕਾਫੀ ਗੱਡੀਆਂ ਲਾਈਨ ਤੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਤੇ ਐਂਬੂਲੈਂਸ ਜਿਹੜੀ ਆਈ ਹੈ ਉਹਨੂੰ ਵੀ ਪੈਟਰੋਲ ਪਾ ਕੇ ਤੋਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਪੈਟਰੋਲ ਜਿਹੜਾ ਇਹਨਾਂ ਨਾਲ ਬਾਰ-ਬਾਰ ਕਿਹਾ ਜਾ ਰਿਹਾ ਪੈਟਰੋਲ ਲਿਮਟਿਡ ਹੈ, ਲਿਮਟਿਡ ਪੈਟਰੋਲ ਹੋਣ ਕਰਕੇ ਜਿਹੜਾ ਪੈਨਿਕ ਕ੍ਰੀਏਟ ਹੋ ਗਿਆ, ਜਿਸ ਕਰਕੇ ਲੋਕੀ ਲਾਈਨ 'ਚ ਲੱਗੇ ਹੋਏ ਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹਰ ਪੈਟਰੋਲ ਪੰਪ ਦਾ ਹਾਲ ਹੈ। ਅੰਮ੍ਰਿਤਸਰ ਦੇ ਗੱਲ ਕਰੀਏ, ਹਰ ਜ਼ਿਲ੍ਹੇ ਦੇ ਪੈਟਰੋਲ ਪੰਪ ਦਾ ਹਾਲ ਹੈ, ਜੋ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਮੈਨੇਜਮੈਂਟ ਲੰਬੀ ਲੰਬੀ ਕਤਾਰਾਂ ਤੁਸੀਂ ਦੇਖ ਸਕਦੇ ਹੋ, ਕਿੰਨੀ ਲੰਬੀ ਲਾਈਨ ਲੱਗ ਗਈ ਹੈ, ਲਾਈਨ ਕਿੱਡੀ ਲੰਬੀ ਲੱਗ ਚੁੱਕੀ ਹੈ। ਤੇ ਇਹ ਲਾਈਨ ਪੈਟਰੋਲ ਦੀ ਕਿੱਲਤ ਦੇ ਚਲਦੇ ਲੱਗੀ ਹੋਈ ਹੈ। ਪੈਟਰੋਲ ਦੇ ਲਈ, ਡੀਜ਼ਲ ਦੇ ਲਈ ਲੋਕ ਲੰਬੀ ਲਾਈਨ ਦੇ ਵਿੱਚ ਖੜੇ ਆ। ਲਾਈਨ ਲੱਗਣ ਕਰਕੇ ਅ, ਜਿਹੜਾ ਰਸਤਾ ਵੀ ਜਾਮ ਹੋ ਗਿਆ, ਜਿਸ ਕਰਕੇ ਅ, petrolpump ਦੀ ਗੱਲ ਕਰੀਏ, ਇੱਥੇ ਵੀ ਲੋਕੀ ਅ, ਲਾਈਨ ਲਗ ਤੇ ਨਹੀਂ ਜਾ ਪਾ ਰਹੇ। ਕਾਰਨ ਕੀ ਹੈ? ਪੈਟਰੋਲ ਦੀ ਕਿੱਲਤ। ਟਰਾਂਸਪੋਰਟੇਸ਼ਨ ਦੀ ਹੜਤਾਲ ਬਹੁਤ ਵੱਡਾ ਇੱਕ ਕਿੱਲਤ ਲੈ ਕੇ ਆਈ ਹੈ। ਜੇ ਪੈਟਰੋਲ ਨਾ ਆਇਆ ਤਾਂ ਟਰਾਂਸਪੋਰਟੇਸ਼ਨ ਰੁਕ ਜਾਏਗੀ। ਬਹੁਤ ਵੱਡਾ ਜਿਹੜਾ ਇੱਕ ਸ਼ਹਿਰ 'ਚ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਬਣੇ ਰਹੋ Live Bharat ਦੇ ਨਾਲ, ਨਵੀਂ ਅਪਡੇਟ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਜੈ ਹਿੰਦ, ਜੈ ਭਾਰਤ।